ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਫਾਰਮ 'ਚ ਬਾਈ ਕੋਲੇ 6 ਗਾਵਾਂ ਨੇ ਬਾਈ, ਚਾਰ ਤਾਜ਼ੀਆਂ ਸੂਈਆਂ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਸਲਾਪੁਰ ਹੈਗੇ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਾ।
ਠੀਕ ਹੈ ਬਾਈ।
ਵਿਚਾਲੇ ਜੇ ਪਿੰਡਾਂ ਤਿੰਨਾਂ ਦੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 70878 20605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਬਾਈ ਪਲੂਣ ਹੀ ਸੂਈ ਹੈ, ਪਹਿਲਾ ਸੂਆ।
ਓਕੇ ਬਾਈ, ਕਦੋਂ ਸੂਈ ਹੈ ਬਾਈ?
ਬਸ ਸੂ ਕੇ ਹਟੀ, ਬਸ 15 ਕੁ ਮਿੰਟ ਹੀ ਹੋਏ, ਤੁਹਾਡੇ ਮੂਹਰੇ ਸੂਈ ਹੈ।
ਠੀਕ ਹੈ, ਠੀਕ ਹੈ ਬਾਈ। ਤੇ ਬੱਚਾ ਕੀ ਦੇਤਾ?
ਹਾਂਜੀ, ਇਹਨੇ ਵੱਛੀ ਦਿੱਤੀ ਜੀ।
ਬੱਚੀ ਬੱਚੀ ਬੜੀ ਚੰਗੀ ਹੈ ਨਾ।
ਹਾਂਜੀ, ਵੱਛੀ ਬਹੁਤ ਚੰਗੀ, ਬਹੁਤ ਚੰਗੀ ਨਸਲ ਵਾਲੀ ਵੱਛੀ ਦਿੱਤੀ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਵੀ ਬਹੁਤ ਚੰਗੀ ਹੈ ਕਰਮ।
ਹਾਂਜੀ, ਬਹੁਤ ਕੱਦ ਵਾਲੀ ਵੱਛੀ ਹੈ, ਨਸਲ ਵਾਲੀ ਪੂਰੀ ਪੂਰੀ ਬਰੀਕੀ ਹੈ ਜੀ ਵੱਛੀ।
ਸਹੀ ਗੱਲ ਆ ਬਾਈ।
ਹਾਂਜੀ,
ਤੇ ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਐਸਟੀਮੇਟ ਦੇਖੋ ਬਾਈ ਜੀ, ਮੂੰਹੋਂ ਚੌਗੀ ਵੱਛੀ ਹੈ ਇਹ, ਬਰੀਕੀਆਂ 'ਚ ਵੱਛੀ ਹੈਗੀ, ਮੰਨ ਲਓ ਕੱਦ ਵਾਲੀ ਐ, ਬੰਦਾ ਛੋਟੀ ਨਾ ਮੰਨੇ।
ਠੀਕ ਆ।
ਤੇ ਨਹੀਂ ਆਪਾਂ ਨੂੰ ਉਮੀਦ ਹੈ 16-17 ਲੀਟਰ ਦੀ ਹੈਗੀ।
ਠੀਕ ਆ ਬਾਈ, ਥਣ ਬਹੁਤ ਚੰਗਾ ਲੱਗਿਆ।
ਬਾਕੀ ਮੂਹਰੇ ਬਾਈ ਆਪਦੀ ਸੇਵਾ ਸਮਝਣਾ ਦੇਖ ਕੇ ਲੈਣੀ ਚਾਹੀਦੀ ਵਾਲੇ ਨੇ।
ਸਹੀ ਗੱਲ ਆ ਬਾਈ।
ਤੇ ਬੈੜ ਦਾ ਕੱਦ ਕੁੱਦ ਦੇਖ ਲਓ ਜੀ, ਬਹੁਤ ਹੈਗਾ ਫੁੱਲ ਕੱਦ।
ਕੱਦ ਫੁੱਲ ਆ, ਛੋਟੀ ਨਾ ਮੰਨਿਓ, ਫੁੱਲ ਬਰੀਡ ਆ ਬਾਈ।
ਬਾਕੀ ਠੰਡੀ ਸੀਲ ਬਹੁਤ ਹੈ ਜੀ ਬੈੜ, ਐ ਕੋਈ ਗੱਲ ਨਹੀਂ, ਐ ਜਿਵੇਂ ਮਰਜੀ ਪੂਰੀ ਪੂਰੇ ਠੰਡੇ ਸੁਭਾਅ ਦੀ ਵੱਛੀ ਹੈ ਜੀ।
ਠੀਕ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ। ਕਿਆ ਬਾਤ ਆ ਬਾਈ।
ਦੇਖੋ ਜੀ।
ਲੈ ਲੇਵਾ ਲੂਵਾ ਬੜਾ ਚੰਗਾ ਹਨਾ, ਮਗਰ ਮੂਹਰਲਾ ਲੇਵਾ ਉਨਾ ਹੀ ਮੂਹਰੇ ਉਨਾ ਹੀ ਮਗਰ ਆ।
ਹਾਂਜੀ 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 ਹਾਂਜੀ, ਦੇਖੋ ਜੀ, ਦੇਖੋ ਜੀ,
ਪਛਾਂ ਤੋਂ ਫੀਡਿੰਗ ਚੈੱਕ ਕਰਵਾਉਂਦੇ ਆ, ਕਮਾਲ ਦੀ ਲੈ ਫਾੜੀ ਵਾਲਾ ਆਰਡਰ ਕਿ ਨਹੀਂ, ਸਫਾਈ ਬੜੀ ਹੈ ਲੇਵੇ।
ਬਾਹਲੀ ਸਾਫ ਬੈੜ ਹੈ ਜੀ, ਮੂੰਹੋਂ ਚਾਰ ਦੰਦ ਜੀ।
ਠੀਕ ਹੈ ਜੀ।
ਹਾਂਜੀ, ਦੇਖੋ ਜੀ, ਇਹ ਕਿੱਥੋਂ ਸਟਾਰਟ ਹੋ ਗਏ, ਕਿੱਥੋਂ ਤਾਈਂ ਲੇਵਾ, ਮੰਨ ਲਾ ਵੀ ਹਲੇ ਇਕੱਲਾ ਬੱਚਾ ਹੀ ਪਲਾਇਆ ਹਲੇ।
ਚਾਰ ਦੰਦ ਬੈੜ, ਥਣ ਇੱਕ ਨੰਬਰ, ਸਹੀ ਹੈ ਬਾਈ। ਠੀਕ ਹੈ ਜੀ।
ਹਾਂਜੀ,
ਖੋਲਿਓ ਬਾਈ, ਤੋਰਿਓ। ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਵੀ ਬਹੁਤ ਚੰਗੀ ਹੈ। ਜੇਰ ਬਸ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਹੈ, ਕਿਉਂ ਟਾਈਮ ਸੂਈ ਨੂੰ ਬਈ ਥੋੜਾ ਟਾਈਮ ਹੋਇਆ, 10-15 ਮਿੰਟ ਮਸਾਂ ਹੀ ਹੋਇਆ।
ਆ ਜਾਓ ਜੀ।
ਤੇ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕੱਦ ਫੁੱਲ ਆ, ਛੋਟੀ ਨਾ ਮੰਨਿਓ, ਬਰੀਡ ਫੁੱਲ ਆ, ਬਾਕੀ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊ।
ਬਹੁਤ ਚੰਗੀ ਵੈੜ ਹੈ ਜੀ ਬਰੀਕੀਆਂ ਚ।
ਸਹੀ ਆ ਬਾਈ। ਫੇਸ ਫੂਸ ਦੇਖੋ, ਛੋਟਾ ਜਿਹਾ ਫੇਸ ਆ, ਬਰੀਕੀ ਚ ਬਾਹਲੀ ਆ ਕਰਮ ਵਾਲੀ। ਕੀ ਮੁੱਲ ਆ ਬਾਈ ਜਾਇਜ਼ ਜਾਂ ਖਿੱਚ ਕੇ ਜੇ?
ਬਾਈ ਮੁੱਲ ਦੇਖੋ ਅੱਗੇ ਵੀ ਆਪਣੇ ਜਮਾ ਜਾਇਜ਼ ਹੀ ਹੁੰਦੇ ਆ ਨਾ, ਵੀ ਵਾਧਾ ਘਾਟਾ ਨਹੀਂ ਆਪਾਂ ਕਰਦੇ ਹੈਗੇ, ਜਿਹੜੀ ਜਿੰਨੇ ਕੁ ਰੁਪਈਏ ਆਪਾਂ ਲੈਣੇ ਆ ਬਸ ਉਨੀ ਕੁ ਗੱਲ ਹੀ ਕਰਨੀ ਹੈ।
ਠੀਕ ਹੈ ਜੀ। ਹੂੰ ਹੂੰ ਹੂੰ
ਬਾਈ ਦੇ ਦਾਂ 55,000 ਦੀ ਵੈੜ।
ਚੱਕ ਬਾਈ।
ਹਾਂਜੀ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ ਜਾਓ, ਜਮਾ ਜਾਇਜ਼ ਆ ਬਾਈ।
ਹਾਂਜੀ।
55,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਇਹ ਕੱਦ ਕੁੱਦ ਪੂਰੇ ਕੱਦ ਵਾਲੀ ਵੈੜ ਆ ਜੀ, ਬੰਦਾ ਛੋਟੀ ਨਾ ਮੰਨੇ।
ਸਹੀ ਆ ਬਾਈ।
ਦੇਖੋ ਜੀ। ਬਾਕੀ ਠੰਡੀ ਸੀਲ।
ਲੇਵਾ ਬੜਾ ਚੰਗਾ ਨਾ। ਸਹੀ ਆ।
ਦੇਖੋ ਜੀ, ਮਾੜੀ ਮੋਟੀ ਭਾਲ ਜ਼ਰੂਰ ਹੈਗੀ ਆ।
ਸਹੀ ਗੱਲ ਆ ਬਾਈ।
ਦੇਖੋ ਜੀ, ਪੂਰਾ ਥਣ ਪੂਰਾ ਚੰਗਾ ਥਣ ਲੱਗਿਆ ਜੀ।
ਆਰਡਰ ਬੜਾ ਕਮਾਲ ਦਾ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ।
ਹਾਂਜੀ। ਮੂੰਹੋਂ ਚਾਰ ਦੰਦ ਬੰਦਾ ਚੈੱਕ ਕਰਕੇ ਲਿਜਾਵੇ, ਦੰਦਾਂ 'ਚ ਵੈੜ ਹੈ ਜੀ।
ਠੀਕ ਆ ਬਾਈ।
ਹਾਂਜੀ। ਕੱਦ ਦਾ ਛੋਟੀ ਨਾ ਮੰਨੇ ਅਗਲਾ।
ਬਾਕੀ ਮੁੱਲ ਵੀ ਯਾਰ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਮੁੱਲ ਨਹੀਂ ਮਿਲਣਾ ਕਿਉਂ ਕੱਦ ਬਹੁਤ ਆ ਬੈਠ ਦਾ, ਸੂਈ ਸਵਾਈ ਬੱਚਾ ਮਗਰ ਬੱਚੀ, ਬੱਚੀ ਵਾਲੀ ਬੈਠ ਦੀ ਤਾਂ ਖੈਰ ਉਹੀ ਮੰਗ ਬਹੁਤ ਆਈ ਕਿ ਨਹੀਂ ਬਾਈ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਰੱਖਾ ਦੇ।
ਹਾਂਜੀ, ਧਾਰਾ ਮਾਰ ਕੇ ਦਿਖਾਣਾ।
ਕੱਦ ਵੀ ਫੁੱਲ ਆ ਤੇ ਧਾਰਾਂ ਕੋਈ ਨਹੀਂ ਮਾਰ ਕੇ ਦਿਖਾਉਂਦੇ ਆ। ਮਾਰ ਦੇ ਬਾਈ ਧਾਰਾਂ।
ਹਾਂਜੀ, ਧਾਰਾ ਮਾਰ ਦੋ ਜੀ। ਉਹ ਕੁਛ ਨਹੀਂ ਕਹਿੰਦੀ, ਸੀਲ ਵਾਲੀ ਹੈ ਵੈੜ।
ਠੀਕ ਆ, ਐਂ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਲੈ।
ਬੇਸ਼ੱਕ ਹੀ ਬਹਿ ਇਹਦੇ ਨਾਲ ਬੱਚਾ, ਲੈ, ਕੋਈ ਚੱਕਰ ਨਹੀਂ।
ਕਿਆ ਬਾਤ ਆ।
ਠੰਡੀ ਤਾਂ ਬਾਹਲੀ ਹੈ ਜੀ। ਬਾਕੀ ਜਿਹੜੇ ਦੇਖੋ ਜੀ, ਥਣ ਦੇਖੋ ਜੀ ਨੇੜੋਂ।
ਥਣ ਦਿਖਾ ਦੇ ਬਾਈ ਪਹਿਲਾਂ, ਥਣ ਬੜਾ ਚੰਗਾ ਯਾਰ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ। ਬਾਕੀ ਚਵਾਈ ਦੇਖੋ ਬਾਈ, ਕਹਿੰਦਾ ਪੋਲੀ ਵਾਲੀ ਆ ਚਵਾਈ।
ਹਾਂਜੀ, ਬਹੁਤ ਸੋਹਣਾ ਚੋਣ ਲੱਗਿਆ ਜੀ। ਬਾਕੀ ਦੁੱਧ ਆਪਾਂ 16 17 ਲੀਟਰ ਕਹੀ ਜਾਂਦੇ ਹੈਗੇ, ਇਹ ਨਹੀਂ ਪਤਾ ਵੀ ਮੰਨ ਲਾ ਵੈੜ 18 19 ਲੀਟਰ ਦੁੱਧ ਚਵਾ ਦੇ ਬੰਦਾ ਸ਼ੌਂਕੀ ਕੋਲੇ ਜਾ ਵੜੇ।
ਠੀਕ ਆ, ਸਹੀ ਆ। ਹੂੰ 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 ਸਹੀ ਗੱਲ ਆ ਬਾਈ, ਬਰੀਡ ਤਾਂ ਇੱਕ ਨੰਬਰ ਆ ਕਰਮ ਵਾਲੀ।
ਬਹੁਤ ਬਰੀਕੀ ਚ ਵੈੜ ਹੈ ਜੀ।
ਬਾਕੀ ਚਵਾਈ ਦੇਖੋ, ਬਾਕੀ ਠੰਡੀ ਦੇਖੋ ਲੈ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਦੇਖੋ ਚੋਣ ਦੇਖੋ, ਠੰਡੀ ਵੇਖੋ ਜਿਵੇਂ ਹੁਣੇ ਸੂਈ ਆ, ਕੋਈ ਬੱਚਾ ਨਹੀਂ ਲਾਇਆ ਆਪਾਂ, ਦੇਖੋ ਬਿਨਾਂ ਬੱਚੋਂ ਬਹਿ ਗਏ।
ਹਾਂ ਲੈ, ਠੰਡੀ ਫੁੱਲ ਆ ਤੇ ਚਵਾਈ ਦੇਖੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਵਾਲੀ ਆ ਲੈ ਕਰਮ ਵਾਲੀ।
ਹਾਂਜੀ, ਆ ਮਗਰਲੇ ਥਣਾਂ ਚੈੱਕ ਕਰ ਲਓ ਜੀ।
ਮਗਰਲੇ ਥਾਂ ਚੈੱਕ ਕਰ ਲਓ ਚਵਾਈ, ਮੋਟਾ ਮੋਟਾ ਚੋਣ ਲੱਗਿਆ, ਕਿੰਨੀਆਂ ਕੁ ਧਾਰਾਂ ਮਾਰੀਆਂ ਥੱਲੇ ਦੁੱਧ ਦੇ।
ਉਹ ਹੈ ਜਮਾ ਪੈਰ ਤਾਂ ਹਿਲਾਉਣਾ ਹੀ ਨਹੀਂ ਜੀ ਵੈੜ ਨੇ, ਨਜਾਇਜ਼ ਠੰਡੀ ਵੈੜ ਹੈ ਜੀ।
ਸਹੀ ਗੱਲ ਆ ਬਾਈ, ਜਮਾ ਹਿੱਲਣ ਵਾਲੀ ਤਾਂ ਹੈ ਹੀ ਨਹੀਂ।
ਬਾਕੀ ਬਰੀਕੀ ਚ ਬਾਹਲੀ ਹੈ ਜੀ ਵੈੜ।
ਹਾਂ, ਫੀਟਿੰਗ ਫੂਟਿੰਗ ਬੜੀ ਤਗੜੀ ਆ ਲੇਵੇ ਦੀ, ਥਣ ਇੱਕ ਨੰਬਰ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮਗਰ ਮੂਹਰਲਾ ਲੇਵਾ ਬਾਈ।
ਹਾਂਜੀ
ਬਾਕੀ ਮੁੱਲ ਜਾਇਜ਼ ਆ, ਵੱਡੀ ਗੱਲ ਬੱਚਾ ਮਗਰ ਵੱਛੀ ਆ ਗਈ ਬਾਈ।
ਹਾਂਜੀ।
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ ਜੀ?
ਇਹ ਦੂਜਾ ਸੂਆ ਸੂਈ ਹੈ ਬਾਈ।
ਇਹ ਕਦੋਂ ਸੂਈ ਹੈ ਜੀ?
ਇਹ ਕੱਲ ਸ਼ਾਮ ਦੀ 4 ਵਜੇ ਦੀ ਸੂਈ ਹੈ ਜੀ ਵੈੜ।
ਬੱਚਾ ਕੀ ਦੇਤਾ ਜੀ?
ਇਹਨੇ ਵੀ ਵੱਛੀ ਦਿੱਤੀ ਹੈ ਜੀ।
ਵੱਛੀ ਬੜੀ ਚੰਗੀ ਆ ਨਾ।
ਹਾਂਜੀ, ਬੱਚੇ ਨੇ ਵੀ ਚੰਗੀ ਦਿੱਤੀ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦਿਖਾਉਂਦੇ ਆ ਨੇੜ ਤੋਂ।
ਹਾਂਜੀ ਹਾਂਜੀ, ਇਧਰੋਂ ਪੁੱਤ
ਲੈ ਵੱਛੀ ਦੇਖੋ ਬਾਈ,
ਦੇਖੋ ਜੀ, ਬਹੁਤ ਚੰਗੀ ਵੱਛੀ।
ਕਿਆ ਬਾਤ ਆ ਯਾਰ।
ਕੱਲ ਸ਼ਾਮ 4 ਵਜੇ ਦੀ ਸੂਈ ਵੈੜ।
ਓਕੇ ਜੀ,
ਜੇਰ ਜੱਪਾ ਸਭ ਕਾਹੇ ਦੀ ਗਾਰੰਟੀ ਹੋਊਗੀ।
ਠੀਕ ਆ।
ਇੱਕ ਨੰਬਰ ਸੀਲ ਠੰਡੀ ਬਹੁਤ ਹੈ ਜੀ ਵੈੜ।
ਜਰਸੀ ਆ ਗਈ ਹੈ ਨਾ, ਜਰਸੀ ਆ, ਮੰਗ ਫੁੱਲ ਆ ਬਾਈ, ਮਿਲਦੀ ਬਹੁਤ ਘੱਟ ਆ।
ਹਾਂਜੀ, ਜਰਸੀ ਆ ਗਈ ਜੀ ਕੱਦ ਵਾਲੀ। ਹਾਂ, ਉਹ ਛੋਟੀ ਨਹੀਂ ਜਾਣੀ ਵੀ ਕੱਦ ਵਾਲੀ ਪੰਜਾਬ ਵਾਲੀ।
ਸਹੀ ਆ ਬਾਈ। ਬਾਕੀ ਸੂਈ ਸਵਾਈ ਆ ਯਾਰ, ਬੱਚਾ ਮਗਰ ਵੱਛੀ ਹੈਗੀ।
ਹਾਂ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਤੇ ਠੰਡੀ ਦੇਖੋ ਜੀ ਵੈੜ। ਐਸਟੀਮੇਟ ਵੇਖੋ ਬਾਈ ਸਾਹਿਬ, ਜਿਹੜੇ ਸਾਨੂੰ ਬਰੀਕੀਆਂ ਕੰਮ ਪਹਿਲਾਂ ਜਾਣੀ ਥੋੜੀ ਬੰਦੇ ਸਮਾਈ ਨਹੀਂ ਸੀ, ਉਹਨਾਂ ਨੇ ਵੀ ਮਤਲਬ ਦੱਸਿਆ ਪਿਛਲੇ ਸੂਏ 14 ਲੀਟਰ ਦੁੱਧ ਦਿੱਤਾ, ਐ ਤੇ ਉਹਨੇ 16 17 ਲੀਟਰ ਵੈੜ ਚਵਾ ਦੂ ਜੀ ਬੰਦੇ ਸੇਵਾ ਵਾਲੇ ਕੋਲ ਜਾਵੜੀ।
ਓਕੇ ਓਕੇ ਬਾਈ।
ਹਾਂਜੀ, ਬਹੁਤ ਬਰੀਕੀ ਵਾਲੀ ਵੈੜ ਹੈ ਜੀ।
ਬਾਕੀ ਫੈਂਟ ਫੁੱਲ ਆਊਗੀ ਨੀ, ਗਰਮੀ ਗੁਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊਗੀ।
ਹਾਂਜੀ ਹਾਂਜੀ ਹਾਂਜੀ।
ਪਿਛਾਂ ਤੋਂ ਲੇਵਾ ਇੱਕ ਨੰਬਰ, ਥਣ ਇੱਕ ਨੰਬਰ। ਚਵਾਈ ਚੁਈ ਕਿਵੇਂ ਆ?
ਮੈਂ ਕਿਹਾ ਇੱਕ ਨੰਬਰ ਜੀ, ਚੋਣ ਦਾ ਤਾਂ ਨਜਾਇਜ਼ ਹੀ ਚੰਗਾ ਲੱਗੇ ਚੋਣ ਦਾ।
ਠੀਕ। ਖੋਲਿਓ ਬਈ ਤੋਰੇ। ਕਲਰ ਬਹੁਤ ਚੰਗਾ ਬਈ, ਜਰਸੀ ਵਾਲਾ ਕਲਰ ਆ, ਜਰਸੀ ਬਰੀਡ ਆ, ਮਿਲਦੀ ਘੱਟ ਆ, ਮੰਗ ਫੁੱਲ ਆ, ਬੱਚਾ ਮਗਰ ਵੱਛੀ ਆ, ਸਾਰੀਆਂ ਗੱਲਾਂ ਓਕੇ ਆ। ਫੇਸ ਦਿਖਾਉਂਦੇ ਆ ਨੇੜ ਤੋਂ, ਫੇਸ ਦੀ ਬਿਊਟੀ ਵੀ ਕਮਾਲ ਆ, ਕਿਆ ਬਾਤ ਆ ਬਈ।
ਆ ਜਾ।
ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਹੈ ਕਰਮਾਂ ਵਾਲੀ।
ਮੈਂ ਕੋਈ ਟੈਨਸ਼ਨ ਹੀ ਨਹੀਂ ਕਿਸੇ ਵੀ ਗੱਲ ਦੀ। ਸਭ ਕੁਝ ਇੱਕ ਨੰਬਰ ਹੈ ਜੀ।
ਸਹੀ ਗੱਲ ਹੈ ਬਾਈ।
ਹਾਂਜੀ, ਆਇਆ ਪੁੱਤ।
ਕੀ ਮੁੱਲ ਆ ਬਾਈ ਜਾਇਜ਼ ਆ ਫਿਰ?
ਬਾਈ ਇਹਦਾ ਮੁੱਲ ਕਰਾਉਣ ਨੂੰ ਭਾਵੇਂ ਕੋਈ 55 60 ਜਿੰਨਾ ਮਰਜ਼ੀ ਕਰਾ ਲੇ।
ਠੀਕ ਹੈ ਜੀ।
ਆਪਾਂ 48,500 ਰੁਪਏ ਦੀ ਵੈੜ ਦੇਵਾਂਗੇ ਜੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 48,500 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੈੜ ਚੰਗੀ ਹੈ, ਸੂਈ ਸਵਾਈ ਹੈ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਬਾਈ ਮਾਰ ਕੇ ਦਿਖਾਉਂਦਾ, ਠੰਡੀ ਬਹੁਤ ਆ ਨਾ।
ਹਾਂਜੀ, ਠੰਡੀ ਤਾਂ ਬਾਹਲੀ ਹੈ ਜੀ, ਭਾਵੇਂ ਬਿਨਾਂ ਬੱਚੇ ਬਹਿ ਜਾ ਕੋਈ ਥੱਲੇ, ਐ ਨਹੀਂ ਗੱਲ ਕੋਈ।
ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਲੈ ਕਿਆ ਬਾਤ, ਧਾਰਾਂ ਮਾਰ ਦੋ ਜੀ।
ਠੰਡੀ ਤਾਂ ਬਾਹਲੀ ਹੈ ਜੀ। ਹਾਂਜੀ,
ਠੰਡੀ ਤਾਂ ਫੁੱਲ ਲੱਗ ਨਹੀਂ ਬਾਈ।
ਬਾਹਲੀ ਠੰਡੀ ਹੈ ਬਾਈ, ਮਤਲਬ ਸੈੱਲ ਚੁੱਲ ਵਾਲਾ ਤਾਂ ਭੁੱਲ ਜੇ ਗੱਲ ਕੋਈ, ਭਾਵੇਂ ਜਵਾਕ ਚੋਲੀ ਜੀ, ਕੋਈ ਦਿੱਕਤ ਨਹੀਂ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਲੈ ਕਿਆ ਬਾਤ, ਸਹੀ ਹੈ ਬਾਈ।
ਚੋਣ ਚਾਣ ਰੂੰ ਵਰਗੀ ਚਵਾਈ ਹੈ ਪੋਲੀ।
ਬਾਕੀ ਆਹ ਮੁੱਲ ਨਹੀਂ ਮਿਲਣਾ ਬਾਈ, ਆਹ ਮੁੱਲ 'ਚ ਜਰਸੀ ਨਹੀਂ ਮਿਲਣੀ ਬਈ।
ਹਾਂ,
ਕੱਦ ਵੀ ਛੋਟਾ ਨਹੀਂ, ਕੱਦ ਵੀ ਠੀਕ ਆ, ਵਧੀਆ।
ਕੱਦ ਪੂਰਾ ਜੀ। ਕਰੀ ਵੱਛੀ ਇਧਰੋਂ ਹੀ, ਬੱਚੀ ਨੂੰ ਇਧਰ ਬੰਦ ਚੱਲ ਪੁੱਤ।
ਬਾਕੀ ਥਣ ਨੇੜ ਤੋਂ ਚੈੱਕ ਕਰਵਾਉਣੇ, ਥਣ ਬਹੁਤ ਚੰਗਾ।
ਹਾਂ, ਨੇੜੋਂ ਦਿਖਾਓ ਜੀ ਥਣ, ਬਹੁਤ ਚੰਗਾ ਥਣ ਲੱਗਿਆ ਜੀ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਲੂਵਾ ਇੱਕ ਨੰਬਰ ਆ।
ਹਾਂਜੀ,
ਬਾਕੀ ਫੈਂਟ ਬਹੁਤ ਹੋਊ ਇਹਦੀ, ਗਰਮੀ ਨਹੀਂ ਮੰਨਦੀ, ਮੱਝ ਨਾਲ ਦਾ ਦੁੱਧ ਦੇ ਦੂ ਤੇ ਰੇਟ ਕੁਛ ਵੀ ਨਹੀਂ ਉਸ ਹਿਸਾਬ ਨਾਲ।
ਤੇ ਚਵਾਈ ਦੇਖੋ ਜੀ, ਲੱਗਿਆ ਚੋਣ ਬੈਠਣ,
ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਚੋਣ ਬੜਾ ਚੰਗਾ ਹੈ ਨਾ ਜੀ।
ਬੜਾ ਸੋਹਣਾ ਚੋਣ ਲੱਗੀ ਬਾਈ।
ਪੂਰੀ ਐ ਇੱਕ ਨੰਬਰ ਧਾਰ ਆ, ਗੰਨੇ ਵਾਂਗੂ ਵਰਦੀ ਆ।
ਆ ਮਗਰਲੇ ਥਾਣਾ ਚੈੱਕ ਕਰ ਲਓ ਜੀ।
ਕਿਆ ਬਾਤ ਆ। ਮਗਰਲੇ ਥਣਾਂ ਚੈੱਕ ਕਰ ਲਓ, ਚੋਣ ਚਵਾ ਤਾਂ ਇੱਕੋ ਜਿਹਾ ਹੀ ਆ ਚਾਰੇ ਥਣਾਂ 'ਚ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਚਵਾਈ ਦੇਖੋ ਬਈ, ਕਿਆ ਬਾਤ ਆ।
ਹਾਂਜੀ,
ਬਾਕੀ ਮੁੱਲ ਜਾਇਜ਼ ਆ ਜਮਾਂ। ਅੱਗੇ ਬਈ 3 ਨੰਬਰ, ਕਿਹੜਾ ਸੂਆ ਸੂਈ ਆ
ਇਹ ਦੂਜਾ ਸੂਆ ਸੂਈ ਬਾਈ, ਇਹਨੂੰ 3 ਦਿਨ ਹੋ ਗਏ ਸੂਈ ਨੂੰ।
ਇਹ? ਕਦੋਂ ਸੂਈ ਹੈ ਜੀ? ਬੱਚਾ ਕੀ ਦੇਤਾ?
ਇਹਨੇ ਵੱਛੀ ਦਿੱਤੀ ਬਹੁਤ ਚੰਗੀ।
ਵੱਛੀ ਬੜੀ ਚੰਗੀ ਆ ਨਾ, ਅੱਜ ਸਾਰੀਆਂ ਮਗਰੀ ਵੱਛੀਆਂ ਆ ਗਈਆਂ ਨਾ।
ਹਾਂਜੀ ਹਾਂਜੀ ਹਾਂਜੀ,
ਵੱਛੀ ਦਿਖਾਉਂਦੇ ਆ ਪਹਿਲਾਂ ਨੇੜ ਤੋਂ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਫਰੰਟ ਫਰੰਟ ਪੂਰਾ ਚੰਗਾ ਕਰਮ ਵਾਲੀ ਦਾ।
ਵੱਛੀ ਬੜੀ ਚੰਗੀ ਜੀ, ਬਹੁਤ ਚੰਗੀ ਵੱਛੀ ਜੀ।
ਦੋ ਨਗ ਮਿਲਨੇ ਆ ਬਾਈ, ਠੀਕ ਹੈ ਕਿ ਨਹੀਂ?
ਹਾਂਜੀ, ਬਾਕੀ ਕੱਦ ਵਾਲੀ ਹੈ ਜੀ ਵੱਛੀ, ਉਵੇਂ ਜਿਵੇਂ ਆਪ ਕੱਦ ਵਾਲੀ ਕਿ ਬੈੜ, ਬੱਚਾ ਵੀ ਬਹੁਤ ਕੱਦ ਵਾਲਾ।
ਕਿਉਂ ਵੱਛੀ ਨੇ ਵੀ ਹਾਂ ਜੂਠੇ ਮਿੱਠੇ ਪੱਠੇ ਖਾ ਕੇ ਵੀ ਨਾਲ ਹੀ ਤਿਆਰ ਹੋ ਜਾਂਦੀਆਂ ਨੇ ਕਰਮ ਵਾਲੀਆਂ।
ਹਾਂਜੀ ਹਾਂਜੀ, ਬਾਕੀ ਚੀਜ਼ ਪਾਲਣ ਯੋਗ ਹੈਗਾ ਜੀ, ਇੱਕ ਤਾਂ ਚਲੋ ਬੱਚੀ ਬੱਚੀ ਦਾ ਫਰਕ ਹੁੰਦਾ ਹੈ ਨਾ ਜੀ।
ਸਹੀ ਗੱਲ ਆ। ਬੈੜ ਬਹੁਤ ਚੰਗੀ ਆ, ਪਿਛਾਂਹ ਤੋਂ ਲੇਵਾ ਚੈੱਕ ਕਰਵਾਉਂਦੇ ਆ।
ਪਿਓਰ ਦੂਜਾ ਸੂਆ ਜੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਮਾਲਕਾਂ ਨੇ ਬਈ ਇਹਦਾ ਪਿਛਲੇ ਸੂਏ ਦਾ 15-16 ਲੀਟਰ ਦੱਸਿਆ ਹੈਗਾ, ਐਤਕੀ ਜਾਣੀ 17-18 ਲੀਟਰ ਦੀ ਆਪਾਂ ਉਮੀਦ ਕਰਦੇ ਹਾਂ।
ਠੀਕ ਆ,
ਆਪਣੇ ਕੋਲ ਤਾਂ ਹੁਣੀ ਆਈ ਹੈ ਹਲੇ।
ਠੀਕ ਹੈ ਜੀ।
ਤੇ ਸੀਲ ਠੰਡੀ ਬਹੁਤ ਆ ਬੈੜ ਜੀ। ਬਾਕੀ ਬੰਦੇ ਨੇ ਆਪਦੀ ਮੂਹਰੇ ਬਾਈ ਸੇਵਾ ਸੰਭਾਲ ਦੇਖ ਕੇ ਲੈਣੀ ਚੀਜ਼, ਆਪਦੀ ਸਮਝ ਨਾਲ ਲੈਣੀ ਚੀਜ਼।
ਠੀਕ ਆ, ਸਹੀ ਗੱਲ ਆ ਬਾਈ। ਆਰਡਰ ਚੰਗਾ, ਥਣ ਬਹੁਤ ਚੰਗਾ।
ਪਰ ਇਹ ਗੱਲ ਨਹੀਂ, ਸੀਲ ਠੰਡੀ ਜੇ ਪੈਰ ਵੀ ਹਿਲਾ ਜੇ ਗਾਰੰਟੀ ਹੋਊ।
ਓਕੇ ਬਾਈ, ਠੀਕ।
ਹਾਂਜੀ, ਠੰਡੀ ਠੰਡੀ ਬਹੁਤ ਆ ਜੀ ਬੈੜ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਵੱਛੀ, ਵੈੜ ਬਹੁਤ ਚੰਗੇ ਵੱਡੇ ਕੱਦ ਚ ਆ, ਛੋਟੀ ਨਹੀਂ, ਫੇਸ ਬੋਦੀ ਬਾਦੀ ਬਿਊਟੀ ਇੱਕ ਨੰਬਰ ਆ। ਲੈ ਤੋਰਾ ਚੈੱਕ ਕਰ ਲਿਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ। ਲੇਵਾ ਕਮਾਲ ਆ, ਬਹੁਤ ਸੋਹਣਾ ਆਰਡਰ ਫਿਟਿੰਗ ਵਾਲਾ ਲੇਵਾ ਬਾਈ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਬਾਈ, ਕਿਆ ਬਾਤ।
ਕੀ ਮੁੱਲ ਆ ਬਾਈ ਜਾਇਜ਼
ਬਾਈ ਦੇ ਦਾਂਗੇ ਅੱਜ ਪੂਰੇ 60,000 ਦੀ।
60,000 ਦੀ।
ਹਾਂਜੀ।
ਮਾਨਤਾਨ ਹੋ ਜੂ?
ਮਾਨਤਾਨ ਬਾਈ ਛੋੜ ਛੱਪੇ ਵਾਲਾ ਹੋਊ, ਬਾਹਲਾ ਸੌਦੇਬਾਜ਼ੀ ਵਾਲਾ ਮਾਨਤਾਨ ਬਾਈ ਆਪਣਾ ਕਿਸੇ 'ਚ ਨਹੀਂ ਹੋਣਾ।
ਓਕੇ ਬਾਈ।
ਆਪਾਂ ਮੁੱਲ ਹੀ ਨਹੀਂ ਵਜੇ ਕਰਦੇ ਜੀ। ਹੁਣ ਐਡੀ ਵਾਰ ਕੋਈ ਵੀ ਨਹੀਂ ਦਿੰਦਾ ਜੀ 75,000 ਮੰਗੂ ਵਾਲਾ।
ਜਾਇਜ਼ ਹੀ ਆ ਬਾਈ। ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ, 60,000 ਰੁਪਿਆ ਮਾਨਤਾਨ, ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਬੜਾ ਚੰਗਾ।
ਕੱਦ ਵਾਲੀ ਬੈੜ ਆ ਜੀ। ਠੰਡੀ ਤਾਂ ਇੰਨੀ ਹੈ ਜੀ, ਬੇਸ਼ੱਕ ਕਹੀਂ ਬਹਿ ਜਾ ਜੀ, ਕੋਈ ਦਿੱਕਤ ਨਹੀਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮਾਂ ਵਾਲੀ ਨੇ।
ਚੱਕਰ ਨਹੀਂ।
ਬਾਕੀ ਧਾਰਾਂ ਬਾਈ ਮਾਰ ਕੇ ਦਿਖਾ।
ਹਾਂਜੀ, ਧਾਰਾਂ ਦਿਖਾ।
ਮਾਰ ਦੋ ਬਾਈ ਧਾਰਾਂ। ਠੰਡੀ ਤਾਂ ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਬੱਚਾ ਵੱਛੀ ਬਹੁਤ ਪਿਆਰੀ ਦਿੱਤੀ ਹੈ ਨਾ।
ਹਾਂਜੀ, ਵੱਛੀ ਬਹੁਤ ਚੰਗੀ ਹੈ ਜੀ।
ਪੂਰੀ ਪ੍ਰਿੰਟ ਪ੍ਰਿੰਟ ਆ, ਜਮਾ ਮਾਂ ਵਰਗੀ ਆ ਕਿ ਨਹੀਂ?
ਹਾਂਜੀ। ਬਸ ਬੇਨਤੀ ਨਹੀਂ ਹੈ ਬਾਈ, ਜਿਹੜੇ ਆਪਣੇ ਮੁੱਲ ਆ ਜਿਹਨੀ ਸੌਦੇ ਆ, ਬੰਦਾ ਐ ਨਾ ਕਹੇ ਬੰਦਾ ਬਾਈ ਦੇਣੀ ਕਿੰਨੇ ਦੀ, ਆਪਣੇ ਕੋਲ ਉਹ ਕੰਮ ਹੈ ਨਹੀਂਗੇ। ਬਸ ਜਮਾ ਲੈਣ ਦੇਣੀ ਗੱਲਾਂ ਆਪਣੇ ਕੋਲ ਤਾਂ।
ਠੀਕ ਆ।
ਜਿੰਨੀ ਚੀਜ਼ ਦੇਣੀ ਹੈ।
ਬਾਕੀ ਠੰਡੀ ਫੁੱਲ ਆ, ਥਣ ਨੇੜ ਤੋਂ ਚੈੱਕ ਕਰਵਾਵਾਂਗੇ। ਸੂਈ ਸਵਾਈ ਆ, ਕੱਦ ਕਾਠ ਵਾਲੀ ਬੈੜ।
ਕਰੀ ਬੱਚੀ
ਲੈ ਥਣ ਨੇੜ ਤੋਂ ਚੈੱਕ ਕਰੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਹਿੰਦੇ ਬਾਈ।
ਹਾਂਜੀ ਹਾਂਜੀ
ਬਾਕੀ ਚਵਾਈ ਦੇਖਿਓ ਕਰਮ ਵਾਲੀ ਦੀ, ਠੰਡੀ ਦਾ ਫੁੱਲ ਆ ਕਰਮ ਵਾਲੀ। ਕੱਦ ਬਹੁਤ ਹੈ ਯਾਰ ਬੈੜ ਦਾ ਹਨਾ।
ਹਾਂਜੀ, ਪੂਰਾ ਕੱਦ ਆ ਜੀ।
ਫੁੱਲ ਕੱਦ ਆ, ਛੋਟੀ ਨਾ ਮੰਨਿਓ ਬਾਈ।
ਬੰਦਾ ਇਹ ਨਾ ਸਮਝ ਲਈ ਵੀ ਮੁੱਲ ਛੋਟਾ ਤੇ ਕੱਦ ਛੋਟਾ ਹੋਊ, ਇਹ ਨਾ ਗੱਲ ਸਮਝੇ। ਚੋਣ ਵੇਖੋ ਜੀ ਬੈੜ ਨੂੰ ਹੋ ਗਿਆ।
ਚੋਣ ਦੇਖਿਓ ਕਰਮ ਵਾਲੀ ਦਾ, ਲੈ ਇੱਕ ਨੰਬਰ ਚੋਣ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਆ ਬਾਈ। ਲੈ ਚਵਾਈ ਤੁਹਾਡੇ ਸਾਹਮਣੇ ਆ ਗਈ, ਇੱਕ ਨੰਬਰ ਚਵਾਈ ਆ ਬਾਈ, ਖੜਕਾ ਸੁਣਦਾ ਚਵਾਈ ਦਾ ਤਾਂ। ਮਗਰਲੇ ਥਣਾਂ ਚੈੱਕ ਕਰ ਲਓ ਚਵਾਈ, ਤੇ ਕਿਆ ਬਾਤ।
ਮੈਂ ਇੱਕ ਨੰਬਰ ਹੀ ਚੋਣ।
ਤੇ ਮੁੱਲ ਜਾਇਜ਼ ਆ, ਥਣ ਇੱਕ ਨੰਬਰ ਆ, ਕਿਸੇ ਪਾਸੇ ਬਈ ਕੋਈ ਘਾਟ ਨਹੀਂ।
ਦੇਖੋ ਸਫਾਈ ਦਿਖਾਓ ਜੀ ਬੈੜ ਤੇ ਕਿੰਨੀ ਹੈ
ਮਗਰ ਵੱਛੀ, ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ। ਲੈ ਪੂਰਾ ਫਾੜੀ ਵਾਲਾ ਅਡਰ ਹੈ ਕਿ ਨਹੀਂ?
ਉਧਰ ਹੋ ਜਾ। ਦੇਖੋ ਜੀ, ਪੂਰਾ ਫਿਟਿੰਗ ਵਾਲਾ ਹੈ ਨਹੀਂ ਟੁੱਟ ਮਾਰ।
ਹਾਂ, ਪੂਰੀ ਫਿੱਟ ਫਿੱਟ ਪਿਆ ਲੇਵਾ, ਐ ਨਹੀਂ ਵੀ ਮਸਟਰਡ ਜੀ ਆਈ ਜਾਊ ਹਨਾ ਵਾਰੀ ਵਾਰੀ।
ਹਾਂਜੀ।
ਅੱਗੇ ਆ ਗਈ 4 ਨੰਬਰ, ਕਿਹੜਾ ਸੂਆ ਸੂਈ ਹੈ ਜੀ?
ਬਾਈ ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਜਰਸੀ ਦਾ ਕ੍ਰਾਸ ਬਰੀਡ ਹੈਗੀ।
ਓਕੇ।
ਤੇ ਇਹ ਕੱਲ ਸੂਈ ਹੈ ਬਾਈ ਸ਼ਾਮ ਜੇ ਨੂੰ 8 ਵਜੇ ਪੈਣ, ਜਦੋਂ ਪੈਣ ਜੇ ਟਾਈਮ 8-9 ਵਜੇ।
ਠੀਕ ਹੈ ਬਾਈ।
ਹਾਂਜੀ।
ਬੱਚਾ ਕੀ ਦਿੱਤਾ?
ਓਕੇ। ਬੱਚਾ ਇਹਨੇ ਵੱਛਾ ਦਿੱਤਾ ਜੀ।
ਵੱਛਾ ਦਿੱਤਾ।
ਹਾਂਜੀ।
ਠੀਕ ਹੈ ਬਾਈ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਬਾਈ ਸਾਹਿਬ ਦੇ ਦੂ ਮੇਰੇ ਹਿਸਾਬ ਨਾਲ ਬਾਈ ਇਹ 16-17 ਲੀਟਰ ਤਾਂ ਪਾਈ ਦਊਗੀ ਮੇਰੇ ਹਿਸਾਬ ਨਾਲ ਬੈੜ।
ਠੀਕ ਹੈ ਬਾਈ।
ਕੱਦ ਵਾਲੀ ਬੈੜ ਗਈ। ਹਾਂਜੀ।
ਬਾਕੀ ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਥਣ ਨੇੜ ਤੋਂ ਚੈੱਕ ਕਰਵਾਣੇ ਆ, ਥਣ ਬੜਾ ਚੰਗਾ ਲੱਗਦਾ।
ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬੜਾ ਚੰਗਾ।
ਬਾਕੀ ਇਹ ਠੰਡੀ ਹੈ ਜੀ। ਹਾਂਜੀ ਹਾਂ, ਠੰਡੀ ਬਹੁਤ ਆ ਜੀ, ਥੋੜਾ ਜਿਹਾ ਤੁਹਾਡੇ ਕੈਮਰੇ ਤੋਂ ਜਗਦੀ ਹੈ।
ਸਹੀ ਗੱਲ ਆ। ਬਾਕੀ ਕੱਦ ਬਹੁਤ ਆ ਯਾਰ ਲੇਵਾ ਦੇਖੋ, ਇੱਥੋਂ ਸਾਹਮਣੇ ਕੈਮਰਾ ਮਾਰਦੇ ਆ, ਮਗਰ ਨੂੰ ਵੀ ਦੀਂਦਾ, ਮੂਹਰੋਂ ਵੀ ਲੇਵਾ ਬਹੁਤ ਚੰਗਾ ਤਿਆਰ ਕਰਿਆ।
ਤੇ ਐਂ ਨੀ ਗੱਲ। ਕੱਦ ਕੁੱਦ ਦਾ ਵੀ ਫੁੱਲ ਆ ਜਾਂ ਛੋਟੀ। ਪੂਰੀ ਐਂ ਠੰਡੀ ਹੈ ਜੀ ਬੈੜ।
ਸਹੀ ਗੱਲ ਆ, ਜਿਵੇਂ ਮਰਜ਼ੀ ਚੱਲ, ਕੋਈ ਚੱਕਰ ਨਹੀਂ, ਹਾਂ, ਨੇੜ ਤੋਂ ਚੈੱਕ ਕਰਵਾਉਣੇ।
ਇੱਧਰ ਦੀ ਨੇੜੋਂ ਦਿਖਾਓ ਜੀ, ਇਹ ਥਣ ਬੜਾ ਚੰਗਾ ਲੱਗਿਆ ਜੀ ਬੈੜ ਨੂੰ।
ਲੈ, ਊਈਂ ਜਗਦੀ ਜੀ ਆ ਨਾ ਕੈਮਰੇ।
ਉਹ ਕਹਿੰਦੇ ਉੱਥੋਂ ਜਗਦੀ ਥੋੜਾ ਆਈ ਹੈਗਾ।
ਸਹੀ ਹੈ।
ਨਵੇਂ ਥਾਂ ਤਾਂ ਕਰਕੇ। ਪਿਓਰ ਓਰੀਜਨਲ ਦੂਜਾ ਸੂਆ ਜੀ।
ਠੀਕ ਹੈ।
ਪੂਰਾ ਫੁੱਲ ਕੱਦ ਹੈ ਜੀ। ਹਾਂਜੀ।
ਖੋਲੀ ਬਾਈ ਤੋਰੀ।
ਫੁੱਲ ਕੱਦ, ਫੁੱਲ ਬਰੀਡ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ, ਮੱਝ ਨਾਲ ਦਾ ਦੁੱਧ ਦੇ ਦੂ। ਚਵਾਈ ਕਿਵੇਂ ਆ ਬਾਈ?
ਚੋਣ ਤਾਂ ਇੱਕ ਨੰਬਰ ਲੱਗਿਆ ਜੀ, ਬੜਾ ਸੋਹਣਾ ਚੋਣ ਲੱਗਾ ਬੈੜ ਨੂੰ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰਾਂਗੇ, ਚਵਾਈ ਸਾਹਮਣੇ ਆ ਜਾਣੀ ਆ। ਤੋਰਾ ਦੇਖੋ ਬਾਈ, ਤੋਰਾ ਵੀ ਇੱਕ ਨੰਬਰ ਆ, ਅਡਰ ਵੀ ਕਮਾਲ ਆ। ਕੀ ਮੁੱਲ ਆ ਜੀ?
ਪੂਰੀ ਲੰਮੀ ਲੰਜੀ ਡਬਲ ਪੈੜ ਆ ਕੱਦ ਵਾਲੀ ਜੀ।
ਸਹੀ ਆ ਬਾਈ।
ਇਹ ਗੱਲ ਨਹੀਂ ਵੀ ਛੋਟੀ ਜੀ ਹੋਊਗੀ ਤਾਂ ਬੰਦਾ ਹੋਊਗਾ। ਹਾਂਜੀ।
ਕੀ ਮੁੱਲ ਆ ਜਾਇਜ਼ ਜਾਂ ਫਰੀ?
ਬਾਈ ਇਹ ਦੇ ਦਾਂਗੇ 63,000 ਰੁਪਏ ਦੀ।
63,000?
ਹਾਂਜੀ।
ਮਾਣ ਤਾਨ ਹੋ ਜੂ?
ਮਾਣ ਤਾਨ ਬਾਈ ਛੋੜ ਵਾਲਾ ਹੋਊਗਾ।
ਓਕੇ।
ਹਾਂਜੀ, ਮੰਗਣ ਨੂੰ ਹੁਣ ਭਾਵੇਂ 75 ਮੰਗ ਲਈਏ ਜੀ, ਬੈੜ ਐਡੀ ਆ, 70,000 ਦੀ ਉਵੇਂ ਤਾਂ ਵੇਚਣੀ ਹੋਵੇ।
ਜਮਾ ਜਾਇਜ਼ ਮੁੱਲ
ਜਮਾ ਮੁੱਲ ਜਾਇਜ਼, ਡਬਲ ਬੈੜ ਆ ਗਈ।
ਹਾਂ।
70,000 ਦੀ ਬੈੜ ਆ, 70 72 ਦੀ ਉਵੇਂ ਵੇਚਣੀ ਹੋਵੇ ਤਾਂ।
ਸਹੀ ਗੱਲ ਆ ਬਾਈ, ਕੱਦ ਹੀ ਬਹੁਤ ਆ।
ਪਰ ਆਪਾਂ ਤਾਂ ਤੁਹਾਨੂੰ ਪਤਾ ਆਪਾਂ ਜਾਇਜ਼ ਲਿਆਉਣੇ ਆ, ਭਾਅ ਨਾਲ ਤੇ ਭਾਅ ਨਹੀਂ ਦੇਣੀ ਹੁੰਦੀ ਵੀਰੇ।
ਸਹੀ ਗੱਲ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਦੇਖੋ ਜੀ, ਠੰਡੀ ਸੀਲ, ਜਰਸੀ ਦਾ ਕ੍ਰਾਸ ਆ ਜੀ, ਯਾਨੀ ਪਿਓਰ ਜਰਸੀ ਨਹੀਂ ਗੀ, ਜਰਸੀ ਕ੍ਰਾਸ ਆ ਜੀ।
ਸਹੀ ਗੱਲ ਆ ਬਾਈ, ਜਰਸੀ ਕ੍ਰਾਸ ਆ।
ਹਾਂਜੀ, ਯਾਨੀ 63,000 ਰੁਪਏ ਲਵਾਂਗੇ ਬਾਈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਫਿਰ ਕਰਾਈ ਜਾਵੇ ਬੰਦਾ।
ਓਕੇ ਬਾਈ,
ਇਹਦੇ 'ਚ ਹੋਣਾ ਕੁਛ ਨਹੀਂ, ਵਾਧੇ ਘਾਟੇ ਵਾਲੀ ਗੱਲ ਨਾ ਕਰੇ ਆਪਣੇ ਕੋਲ।
ਠੀਕ ਹੈ ਬਾਈ। ਧਾਰਾਂ ਮਾਰ ਦੋ ਬਾਈ।
ਹਾਂਜੀ, ਧਾਰਾਂ ਮਾਰ ਦਿੰਦੇ।
ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀ।
ਠੰਡੀ ਤਾਂ ਬਾਹਲੀ ਬਾਈ, ਇਹ ਗੱਲ ਨਹੀਂ ਵੀ ਗਾਈਆਂ ਦੇ ਵਿੱਚ ਆਤੀ ਦੇ ਪੈਰ ਚੱਕ ਲਿਆ ਧਰ ਲਿਆ ਕਰ ਲੂ, ਮਤਲਬ ਨਹੀਂ ਇੱਕ ਵਾਰੀ ਪੈਰ ਚੱਕ ਲਏ, ਭਾਵੇਂ ਜਵਾਕ ਬਹਿ ਜਾਏ, ਕੋਈ ਟੈਨਸ਼ਨ ਨਹੀਂ।
ਬਾਕੀ ਸਹੀ ਗੱਲ ਆ। ਬਾਕੀ ਲੇਵਾ ਲੂਵਾ ਬੜਾ ਚੰਗਾ ਕਰਮ ਵਾਲੀ ਦਾ।
ਪੂਰੀ ਫਿਟਿੰਗ ਵਾਲਾ ਅਡਰ ਹੈ ਜੀ, ਪਿਓਰ ਓਰੀਜਨਲ ਦੂਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ,
ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ।
ਬਾਕੀ ਜਿਹੜਾ ਬੰਦਾ ਇਹ ਰੱਖਦਾ ਪਤਾ ਹੀ ਹੈ ਜੀ, ਗਰਮੀ ਤਾਂ ਮੰਨਦੀ ਨਹੀਂ।
ਬਾਕੀ ਹਾਂ, ਬਾਕੀ ਪਲੀ ਵੀ ਆ ਹਨਾ, ਐ ਨਹੀਂ ਕੋਈ ਲਿੱਸੀ ਜੀ ਆ।
ਹਾਂਜੀ, ਪਲੀ ਬਈ ਕਰੀ ਬੱਚਾ ਇਧਰੋਂ ਤਾਂ ਪਤਾ ਚਲ ਉਹ ਨੇੜੋਂ ਦਿਖਾ ਦਿਓ ਜੀ।
ਬੰਦ ਵੀਰੇ ਬੱਚਾ ਬੰਦ। ਲੈ ਥਣ ਨੇੜ ਤੋਂ ਚੈੱਕ ਕਰਵਾਉਨੇ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਦੇਖੋ, ਮੁੱਠੀ ਵਾਲਾ ਥਣ, ਲੇਵਾ ਬਹੁਤ ਚੰਗਾ।
ਹਾਂਜੀ,
ਬਾਕੀ ਚਵਾਈ ਆ ਜਿਹੜੀਆਂ ਧਾਰਾਂ ਬਾਈ ਮਾਰ ਕੇ ਦਿਖਾਊਗਾ, ਚਵਾਈ ਸਾਹਮਣੇ ਆ ਜਾਣੀ ਆ। ਚੋਣ ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ ਬਾਈ ਦੱਸਦਾ ਵੀ ਇੱਕ ਨੰਬਰ ਚਵਾਈ। ਲੈ
ਐ ਨੇੜੋਂ ਦਿਖਾ ਦਿਓ ਜੀ ਥਣ ਥੁਣ।
ਇੱਕ ਨੰਬਰ ਥਣ। ਲੈ ਕਿਆ ਬਾਤ ਆ, ਖੜਕਾ ਸੁਣਦਾ ਚਵਾਈ ਦਾ ਤਾਂ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚਵਾਈ ਚੱਲ, ਕਹਿਣਾ ਕੁਛ ਨੀ, ਬੜੀ ਚੰਗੀ ਚਵਾਈ ਆ ਹਨਾ ਬਾਈ।
ਦੇਖੋ ਜੀ, ਬੜਾ ਸੋਹਣਾ ਝੋਨ ਲੱਗੀ ਬੈਠ।
ਲੈ ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ, ਮੋਟਾ ਮੋਟਾ ਚੋਣ ਆ ਕਰਮਾਈ ਦਾ।
ਆਹ ਮਗਰਲੇ ਥਾਂ ਚੈੱਕ ਕਰ ਲਓ ਜੀ,
ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਾਈ। ਚਵਾਈ ਤਾਂ ਨਿਬੜਦੀ ਆ ਯਾਰ ਪੂਰੀ।
ਇਹ ਬੜਾ ਸੋਹਣਾ ਝੋਨ ਲੱਗੀ ਬੈਠ ਨੂੰ।
ਇੱਕ ਨੰਬਰ ਚਵਾਈ, ਪੂਰੀ ਨਿਬੜਦੀ ਆ ਚਵਾਈ ਤਾਂ। ਬਾਕੀ ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾ।
ਬੰਦਾ ਆ ਕੇ ਸਭ ਕੁਝ ਦੇਖ ਕੇ ਲੈ ਕੇ ਜਾਵੇ। ਉਹ ਤਾਂ ਚੱਲ ਆਪਾਂ ਨੂੰ ਕੇਰਾ ਹੁੰਦਾ ਧਾਰਾਂ ਦਿਖਾ ਦਈਆਂ, ਇੱਕ ਨੰਬਰ ਮਿਲੂ ਜੀ ਸਭ ਕੁਝ, ਉਹ ਗੱਲ ਨਹੀਂ ਕੋਈ, ਬੇਫਿਕਰ ਹੋ ਕੇ ਆਵੇ ਬੰਦਾ, ਇਹ ਗੱਲ ਨਹੀਂ ਗੇੜਾ ਲੱਗੂਗਾ।
ਸਹੀ ਗੱਲ ਆ। ਸਹੀ ਗੱਲ, ਸਹੀ ਹੈ। ਲੇਵਾ ਦੇਖੋ ਲੈ, ਪੂਰਾ ਇੱਕ ਨੰਬਰ ਲੇਵਾ।
ਦੇਖੋ ਜੀ। ਹਾਂਜੀ,
ਅੱਗੇ ਬਾਈ 5 ਨੰਬਰ ਆ ਗਈ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲਊ?
ਇਹਨੇ ਦੂਜਾ ਸੂਆ ਸੂਣਾ ਬਾਈ, ਬਸ ਤਿਆਰੀ 'ਚ ਹੈ ਬਾਈ, ਇੱਕ ਦੋ ਦਿਨ ਲੈ ਸਕਦੀ ਹੈ, ਮਤਲਬ ਪ੍ਰਮਾਤਮਾ ਨੂੰ ਪਤਾ ਵੀ ਇੱਕ ਦੋ ਦਿਨ ਵੱਧ ਘੱਟ ਲੈ ਲੇ, ਜਾਣੀ ਵੀ ਜਿਹੜੇ ਤੇ ਦਿਨ ਆ ਮੰਨ ਲਾ ਵੀ ਉਹ ਕੱਲ ਨੂੰ ਪੂਰੇ ਆ ਜੀ।
ਓਕੇ, ਸਹੀ ਹੈ ਬਾਈ।
ਹਾਂਜੀ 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 ਹਾਂਜੀ, ਬਾਕੀ ਠੰਡੀ ਸੀਲ ਦੇਖੋ ਜੀ, ਦੇਖੋ ਜੀ।
ਠੀਕ ਹੈ ਜੀ। ਲੈ ਢਿੱਲਾਂ ਦੇਖ ਬਹੁਤ ਪਈਆਂ ਹਜੇ ਨਾ, ਸੂੰਦੀ ਸੂੰਦੀ ਨੇ ਲੇਵਾ ਹੋਰ ਵੀ ਸੋਹਣਾ ਤਿਆਰ ਕਰਨਾ, ਬਸ ਦਿਨ ਇੱਕ ਅੱਧਾ ਹੀ ਲਊ ਤੇ ਤਿਆਰੀ ਫੁੱਲ ਆ।
ਹਾਂਜੀ ਹਾਂਜੀ, ਬਸ ਤਿਆਰੀ 'ਚ ਹੈ ਜੀ।
ਮੂਹਰੋਂ ਲੇਵਾ ਚੈੱਕ ਕਰੋ, ਇੱਕ ਨੰਬਰ ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਬਈ।
ਹਾਂਜੀ, ਥਣ ਥੁਣ ਬਾਹਲਾ ਚੰਗਾ ਲੱਗੀ ਬੈਠ ਨੂੰ ਵੀ। ਹਾਂਜੀ
ਤੇ ਖੋਲੀ ਬਈ ਤੋਰੀ।
ਹਾਂਜੀ,
ਕਿੰਨਾ ਕੁ ਰਿਕਾਰਡ ਆ ਬਈ ਦੁੱਧ ਦਾ?
ਇਹਦਾ ਮਾਲਕਾਂ ਨੇ 17 ਲੀਟਰ ਦੱਸਿਆ ਜੀ ਪਹਿਲੇ ਸੂਏ ਦਾ।
ਠੀਕ ਹੈ ਜੀ।
ਇਹ ਵੀ ਮਿਕਸ ਬਰੀਡ ਚ ਆ ਗਈ ਜੀ।
ਸਹੀ ਹੈ।
ਹਾਂਜੀ।
ਫੇਸ ਦੀ ਬਿਊਟੀ, ਬੋਦੀ ਵਾਦੀ, ਸਨੱਖ ਪੁਣਾ ਫੁੱਲ, ਕੱਲੀ ਕੱਚੀ ਆ ਇੱਕ ਅੱਧੇ ਦਿਨ ਦੀ, ਤੇ ਲੇਵਾ ਕਮਾਲ ਦਾ, ਥਣ ਬੜਾ ਚੰਗਾ, ਪੂਰਾ ਫੁੱਲ ਜੋਸ ਆ ਲੇਵੇ 'ਚ, ਤੇ ਬਾਕੀ ਦੁੱਧ ਦਾ ਰਿਕਾਰਡ ਚੰਗਾ। ਬਾਕੀ ਬਾਈ ਗਰਮੀ ਨਹੀਂ ਮੰਨਦੀ, ਗਰਮੀਆਂ ਦੇ ਤੋਹਫੇ ਆ ਸਾਰੀਆਂ ਹੀ।
ਗਰਮੀ ਨਹੀਂ ਮੰਨਦੀ ਜੀ।
ਹੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਕੀ ਮੁੱਲ ਆ ਬਾਈ ਜਾਇਜ਼ ਆ ਖਿੱਚ ਕੇ ਜੀ?
ਖਿੱਚ ਕੇ ਜੇ ਬਾਈ ਇਹ ਵੀ ਅੱਜ 63,000 ਦੀ ਦੇ ਦਾਂਗੇ। ਬੈਠ ਤਾਂ 70 72,000 ਦੀ ਆ।
ਚੱਕ ਬਾਈ। ਹਾਂ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ, 63,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
63,000 ਦੀ ਦੇ ਦਾਂਗੇ।
ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਆ ਮਾਨਤਾਨ ਬਾਈ ਛੋੜ ਛੱਪੇ ਵਾਲੀ ਹੋਣਾ ਵੀ ਆਪਾਂ।
ਲੈ ਬਾਈ ਬਾਹਲਾ ਚੰਗਾ ਕਰਮ ਵਾਲਾ, ਦੇਖਿਓ ਐ ਪੂਰਾ ਇੱਕ ਨੰਬਰ ਲੇਵਾ, ਥਣ ਬਾਹਲਾ ਚੰਗਾ ਲੱਗਿਆ, ਚਾਹੇ ਹੱਥੀਂ ਚੋਲੇ ਚਾਹੇ ਮਸ਼ੀਨਾਂ ਚੋਲੇ।
ਹਾਂਜੀ। ਹਾਂਜੀ, ਆਹ ਭਾਅ ਨਹੀਂ ਮਿਲਦਾ ਜੀ ਕਿਤੋਂ ਵੀ।
ਬਾਕੀ ਪਲੀ ਵੀ ਫੁੱਲ ਆ ਕਿ ਨਹੀਂ, ਕੋਈ ਲੱਸੀ ਨਹੀਂ ਲਾਮੀ ਨਹੀਂ, ਪਲੀ ਵੀ ਫੁੱਲ।
ਹਾਂਜੀ, ਪੂਰੀ ਪਲੀ ਆ, ਪੂਰੀ ਠੰਡੀ ਬੈੜ ਆ, ਉਹੀ ਜਿਹੀ ਨਹੀਂ ਗੱਲ ਕੋਈ ਲੈ ਪਾਸੇ ਨਹੀਂ ਕਰਿਆ ਹੁੰਦੀ ਜੀ,
ਠੰਡੀ ਐ ਇੰਨੀ ਕਾ ਧੱਕ ਕੇ ਪਰੇ ਕਰਨੀ ਪੈਂਦੀ ਹੈ।
ਇੰਨੀ ਠੰਡੀ।
ਲੈ
ਦੇਖੋ ਸਫਾਈ ਤੇ ਥਣ ਦੇਖੋ ਜੀ ਲੱਗਿਆ ਬੈੜ ਨੂੰ, ਗੁੱਲਿਆ ਮੋਟਾ ਥਣ ਦੇਖੋ ਜੀ, ਚੌਰਸ ਪੂਰੀ ਫਿਟਿੰਗ ਲੱਗ ਰਹੀ।
ਇੱਕ ਨੰਬਰ ਥਣ ਲੱਗਿਆ, ਕਿਆ ਬਾਤ ਆ ਯਾਰ। ਬਾਕੀ ਮੁੱਲ ਵੀ ਜਾਇਜ਼ ਆ ਯਾਰ, ਰੇਟ ਚੰਗੀ।
ਹਾਂਜੀ,
ਅੱਗੇ ਲਾਸਟ ਜੀ ਕਿਹੜਾ ਸੂਆ ਜੀ,
ਇਹ ਬਾਈ ਦੂਜਾ ਸੂਆ ਸੂਣਾਗਾ।
ਕਿੰਨੇ ਦਿਨ ਲਊ ਜੀ?
ਬਸ ਇਹ ਬਾਈ 6 ਦਿਨ ਦੀ ਕੱਚੀ ਹੈਗੀ।
6 ਦਿਨਾਂ ਦੀ ਕੱਚੀ ਆ।
ਹਾਂਜੀ, ਇਹਦਾ ਵੀ ਥਣ ਥੁਣ ਦੇਖੋ ਜੀ ਲੱਗਿਆ ਬੈੜ ਨੂੰ, ਦੇਖੋ ਜੀ ਉਹ ਢਿੱਲਾਂ ਢੁੱਲਾਂ ਵੇਖੋ ਜੀ ਹਲੇ ਕਿੰਨੀਆਂ, ਥਣ ਬੜਾ ਚੰਗਾ ਲੱਗਿਆ ਜੀ।
ਠੀਕ ਆ, ਕਿਆ ਬਾਤ, ਅਡਰ ਕਮਾਲ ਆ ਹਨਾ, ਬਹੁਤ ਸੋਹਣਾ ਅਡਰ, ਫੀਟਿੰਗ ਵਾਲਾ ਲੇਵਾ, ਥਣ ਹੀ ਬੜਾ ਚੰਗਾ ਯਾਰ, ਇੱਕ ਨੰਬਰ ਥਣ ਲੱਗਿਆ, ਕੱਚੀ ਕੱਚੀ ਆ ਹਜੇ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ।
ਹਾਂਜੀ, ਛੱਕ ਐ ਬਹਿ ਜਾ ਜੀ, ਮਗਰ ਦੀ ਬਹਿ ਜਾ, ਚੋਣਾ ਨਹੀਂ ਦਿੱਕਤ ਜੀ, ਕੋਈ ਦਿੱਕਤ ਨਹੀਂ,
ਲੈ ਕਹਿਣਾ ਕੁਛ ਨਹੀਂ, ਦੇਖੋ ਲੈ ਮਗਰ ਦੀ ਬਹਿ ਜਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਬਾਹਲੀ ਠੰਡੀ ਆ ਯਾਰ ਹਨਾ।
ਕੋਈ ਚੱਕਰ ਨਹੀਂ, ਬਾਹਲੀ ਠੰਡੀ ਹੈ ਜੀ। ਲੈਂਦੇ ਨਹੀਂ ਬਾਈ, ਪਹਿਲਾਂ ਸਭ ਕੁਝ ਦੇਖ ਕੇ ਲਈ ਦੀਆਂ ਚੀਜ਼ਾਂ।
ਇਧਰੋਂ ਲੈ, ਸਹੀ ਗੱਲ ਆ।
ਹਾਂਜੀ, ਇੱਧਰ ਦੀ ਚੋਣ ਬਹਿ ਜਾਓ ਤਾਂ ਨੀ, ਜਿਵੇਂ ਹਲੇ ਗੱਭਣ ਹੈਗੀ ਐਂ ਬਹਿ ਜਾਓ, ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ।
ਸਹੀ ਆ, ਐਂ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਕਿਆ ਬਾਤ।
ਪਰ ਕੱਚੀ ਕੱਚੀ ਆ ਬਾਈ 6 ਦਿਨ ਦੀ, ਇੱਕ ਨੰਬਰ ਰੀਜਨਲ ਦੂਜਾ ਸੂਆ ਜੀ।
ਹਾਂ ਕੱਲੀ ਕੱਚੀ। ਖੋਲਿਓ ਬਾਈ, ਤੋਰਿਓ।
ਹਾਂਜੀ,
ਕੱਦ ਫੁੱਲ ਆ, ਛੋਟੀ ਨਾ ਮੰਨਿਓ, ਕੱਦ ਚੰਗਾ ਗਾ, ਬਾਕੀ ਪਲੀ ਵੀ ਚੰਗੀ ਆ, ਫੇਸ ਦੀ ਬਿਊਟੀ ਚੰਗੀ ਆ, ਥਣ ਬਹੁਤ ਚੰਗਾ, ਢਿੱਲਾਂ ਬਹੁਤ ਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਗਾ ਬਾਈ।
ਆ
ਲੈ ਤੋਰਾ ਚੈੱਕ ਕਰ ਲਓ। ਕੀ ਮੁੱਲ ਆ ਫਿਰ ਜਾਇਜ਼ ਜੀ ਖਿੱਚ ਕੇ ਜੀ?
ਖਿੱਚ ਕੇ ਬਾਈ ਇਹ ਵੀ 63,000 ਦੀ ਦੇ ਦਾਂਗੇ।
63,000 ਦੀ ਦੇ ਦਾਂਗੇ ਬਾਈ ਕਹਿੰਦਾ, ਮਾਨਤਾਨ ਮਾੜਾ ਮੋਟਾ ਹੋ ਜਾਊਗਾ, ਮੁੱਲ ਜਾਇਜ਼ ਆ ਯਾਰ, ਜਮਾ ਜਾਇਜ਼ ਮੁੱਲ ਨੇ, ਖਿੱਚ ਕੇ ਮੁੱਲ ਰੱਖੇ ਵੇ ਆ।
ਹਾਂਜੀ
ਤੇ ਥਣ ਲੇਵੇ ਦੀ ਤਾਂ ਬਾਹਲੀ ਚੰਗੀ ਆ ਕਰਮਾਂ, ਕੱਚੀ ਕੱਚੀ ਆ, ਢਿੱਲਾਂ ਬਹੁਤ ਹੁੰਦੀ ਆ, ਤਿਆਰੀ ਬਹੁਤ ਚੰਗੀ ਆ, ਬਣੂ ਬਹੁਤ ਹੈ ਨਾ ਬਾਈ, ਜਿਹੜੇ ਹਿਸਾਬ ਨਾਲ ਢਿੱਲਾਂ ਆਈਆਂ ਪਈਆਂ ਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ।
ਹਾਂਜੀ, ਬਹੁਤ ਬਣੂ ਬਾਈ। ਹਾਂਜੀ ਹਾਂਜੀ, ਥਣ ਥੁਣ ਬੜਾ ਚੰਗਾ ਲੱਗਿਆ ਜੀ ਬੈੜ ਨੂੰ।
ਸਹੀ ਆ ਬਾਈ। ਤੇ ਨਗ ਸੀ ਭਰਾ ਕੋਲੇ ਬਾਈ 6, 6 ਦੇ 6 ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।